ਅੱਜ ਯਿਸੂ ਨਾਮ 'ਚ ਖੋਟਾ ਸਿੱਕਾ ਚੱਲਦਾ ਫਿਰਦਾ ਹੈ। ਕਿੰਨੇ ਕਿੰਨੇ ਸੁਣਿਆ? ਜਿਹਨੇ ਸੁਣਿਆ ਤਾਲੀ ਵਜਾ ਕੇ ਪ੍ਰਭੂ ਦੀ ਮਹਿਮਾ ਕਰੇ। ਉਹ ਮੇਰੀ ਜ਼ਿੰਦਗੀ ਦੀ ਗਵਾਹੀ ਆ। ਮੇਰਾ ਪਿੰਡ ਵਡਾਲਾ ਗ੍ਰੰਥੀ ਆ, ਮੈਂ ਅੰਮ੍ਰਿਤਸਰ 'ਚ ਸੇਵਾ ਕਰ ਰਿਹਾ ਪ੍ਰਭੂ ਦੀ। ਜਿੰਨੇ ਵੀ ਇਸ ਜਗ੍ਹਾ ਤੇ ਪ੍ਰਭੂ ਦੇ ਦਾਸ ਨੇ, ਸਭ ਤੋਂ ਛੋਟਾ ਵਾਂ ਮੈਂ। ਔਰ ਅਸੀਂ ਡੰਗਰਾਂ ਵਾਲੇ ਅੰਦਰ ਸੌਂਦੇ ਸੀਗੇ। ਅਗਰ Yeshu Masih ਜ਼ਿੰਦਗੀ 'ਚ ਨਾ ਹੁੰਦੇ ਤੇ ਹੁਣ ਨੂੰ ਹੱਡੀਆਂ ਵੀ ਨਹੀਂ ਸੀਗੀਆਂ ਲੱਭਣੀਆਂ, ਪਰ ਪ੍ਰਭੂ Yeshu Masih ਨੇ ਜ਼ਿੰਦਗੀ ਦਾ ਇਤਿਹਾਸ ਹੀ ਬਦਲ ਦਿੱਤਾ। ਮੈਂ ਥੋੜੇ ਦਿਨ ਪਹਿਲਾਂ ਗੱਲ ਕਰ ਰਿਹਾ ਸੀ ਕਿ ਬਟਾਲੇ ਬੱਸ ਸਟੈਂਡ ਦੇ ਸਾਹਮਣੇ ਜਿਹੜੀਆਂ ਫੱਡੀਆਂ ਲੱਗਦੀਆਂ ਨੇ, ਉੱਥੋਂ ਸੌ ਰੁਪਏ ਦੇ ਕੱਪੜੇ ਪਾ ਕੇ ਤੇ ਗੁਜ਼ਾਰਾ ਕੀਤਾ ਵਾ, ਪਰ ਅੱਜ ਖੁਦਾ ਨੇ ਬਾਦਸ਼ਾਹੀ ਬਖਸ਼ ਦਿੱਤੀ ਹੈ। ਇਹ ਉਹਦੀ ਦਇਆ ਵਾ, ਇਹ ਉਹਦਾ ਨੇਚਰ ਆ, ਕਿਉਂਕਿ ਉਹਦੇ ਕਲਾਮ 'ਚ ਲਿਖਿਆ ਉਹ ਗਰੀਬ ਨੂੰ ਖਾਕ ਦੇ ਵਿੱਚੋਂ ਚੁੱਕ ਕੇ ਤੇ ਪਤਵੰਤਾਂ ਵਿੱਚ ਬਿਠਾ ਦਿੰਦਾ। ਤੇ ਉਸੇ ਗੀਤ ਤੋਂ ਮੈਂ ਸ਼ੁਰੂ ਕਰਾਂਗਾ। ਆਈਏ ਸਭ ਜਨ ਇੱਕ ਮਨ ਹੋ ਜਾਈਏ ਔਰ ਪ੍ਰਭੂ ਦੀ ਮਹਿਮਾ ਕਰਾਂਗੇ। ਮੇਰੀ ਸੁਣੀ ਦੁਆ ਕੰਨ ਲਾ ਯਿਸੂ, ਤੇ ਮੇਰੀ ਜ਼ਿੰਦਗੀ ਸਾਰੀ ਬਦਲ ਦਿੱਤੀ। ਬਾਂਹ ਫੜ ਕੇ ਸੀਨੇ ਲਾ ਲਿਆ ਏ ਤੇ ਫਿਰ ਜ਼ਿੰਦਗੀ ਜੂਨ ਨੂੰ ਅਸਲ ਦਿੱਤੀ। ਸਭ ਝੂਠੇ ਰਿਸ਼ਤੇ ਨਾਤੇ ਨੇ, ਸਭ ਮਤਲਬ ਨੂੰ ਹੀ ਮਿਲਦੇ ਨੇ। ਚਿਹਰੇ ਤੇ ਚੜੇ ਨਕਾਬ ਹੋਏ, ਮੈਂ ਬੜੇ ਖੋਟੇ ਵੇਖੇ ਦਿਲ ਦੇ। ਐਸਾ ਵੀ ਇੱਕ ਟਾਈਮ ਸੀਗਾ, ਮੈਂ ਕਿਸੇ ਦੇ ਮਗਰ ਪਲੇਬੈਕ ਗਾਉਂਦਾ ਸੀਗਾ ਤਾਂ ਸਾਊਂਡ ਵਾਲੇ ਨੂੰ ਕਹਿੰਦੇ ਸੀ ਉਹਦੀ ਆਵਾਜ਼ ਬੰਦ ਕਰ ਦੇ, ਪਰ ਅੱਜ ਖੁਦਾ ਨੇ ਸਾਡੀਆਂ ਪੱਕੀਆਂ ਹੀ ਖੋਲ ਦਿੱਤੀਆਂ। ਮੈਨੂੰ ਮੇਰੇ ਘਰ ਦੇ ਕਹਿੰਦੇ ਸੀਗੇ ਤੈਨੂੰ ਕਿਸੇ ਨੇ ਦਿਹਾੜੀ ਤੇ ਵੀ ਨਹੀਂ ਖੜਨਾ, ਤੇ ਮੈਂ ਉਹਨਾਂ ਨੂੰ ਅੱਜ ਕਹਿੰਦਾ ਹੁੰਦਾ ਮੈਨੂੰ ਤੂੰ ਪੱਕਾ ਠੇਕੇ ਤੇ ਰੱਖ ਲਿਆ। ਬੋਲੀਏ ਹਾਲੇਲੂਇਆ। ਥਾਂ ਥਾਂ ਨੀ ਦਰਦ ਸੁਣਾਏ ਜਾਂਦੇ, ਗੱਲ ਸੁਣਨ ਵਾਲੀ ਆ। ਥਾਂ ਥਾਂ ਨੀ ਦਰਦ ਸੁਣਾਏ ਜਾਂਦੇ, ਦਿਲ ਹੁੰਦੇ ਨੀ ਥਾਂ ਥਾਂ ਫੋਲ ਲੋਕੋ। ਕਿਸੇ ਚੀਜ਼ ਦੀ ਕਦਰ ਉਦੋਂ ਪਤਾ ਲੱਗੇ ਜਦੋਂ ਹੁੰਦੀ ਨਹੀਂ ਉਹ ਸਾਡੇ ਕੋਲ। ਲੱਖ ਪਿਆਰ ਮੁਹੱਬਤਾਂ ਹੋਣ ਭਾਵੇਂ, ਲੱਖ ਪਿਆਰ ਮੁਹੱਬਤਾਂ ਹੋਣ ਭਾਵੇਂ, ਰੰਗ ਖੂਨ ਦਾ ਫਿੱਕਾ ਨਹੀਂ ਪੈ ਸਕਦਾ।
ਆਖਰ ਆਪਣੇ ਸਕੇ ਹੀ ਕੰਮ ਆਉਂਦੇ, ਜਗ੍ਹਾ ਉਹਨਾਂ ਦੀ ਕੋਈ ਨਹੀਂ ਲੈ ਸਕਦਾ। ਪੈਂਡੇ ਤੁਰਦੇ ਕਰਦੇ ਜ਼ਿੰਦਗੀ ਦੇ, ਵਕਤ ਬਦਲਦਾ ਰੰਗ ਵਿਖਾ ਜਾਂਦੇ। ਪੈਰ ਪੈਰ ਤੇ ਨਵੇਂ ਨੇ ਸਬਕ ਮਿਲਦੇ, ਚੰਗੇ ਮਾੜੇ ਨੂੰ ਪਰਖਣਾ ਆ ਜਾਂਦਾ। ਅਹਿਸਾਸ ਜਜ਼ਬਾਤਾਂ ਦੀ ਤੰਦ ਲੋਕੋ, ਠੇਸ ਲੱਗੇ ਤੇ ਚਕਨਾ ਚੂਰ ਹੋ ਜੇ। ਸਰਜੀਵਨਾ ਸੰਭਲਣਾ ਬੜਾ ਔਖਾ, ਜਦੋਂ ਆਪਣਾ ਕੋਈ ਆਪਣੇ ਤੋਂ ਦੂਰ ਹੋ ਜੇ। ਮੇਰੀ ਰਗ ਰਗ ਤੋਂ ਤੂੰ ਵਾਕਿਫ ਸੀ, ਨਹੀਂ ਲੋੜ ਕੋਈ ਦੱਸਣ ਦੀ। ਜੋ ਸਮਾਂ ਗੁਜ਼ਰਿਆ ਸਾਡੇ ਤੇ, ਨਹੀਂ ਉਮੀਦ ਸੀ ਬਚਣ ਦੀ। ਆਈਏ ਮੱਠੀ ਮੱਠੀ ਤਾਲੀ ਵਜਾ ਕੇ ਪ੍ਰਭੂ ਦੀ ਮਹਿਮਾ ਕਰੀਏ। ਮੇਰੀ ਰਗ ਰਗ ਤੋਂ ਤੂੰ ਵਾਕਿਫ ਸੀ, ਨਹੀਂ ਲੋੜ ਕੋਈ ਦੱਸਣ ਦੀ। ਜੋ ਸਮਾਂ ਗੁਜ਼ਰਿਆ ਸਾਡੇ ਤੇ, ਨਹੀਂ ਉਮੀਦ ਸੀ ਬਚਣ ਦੀ। ਮੇਰੀ ਰਗ ਰਗ ਤੋਂ ਤੂੰ ਵਾਕਿਫ ਸੀ, ਨਹੀਂ ਲੋੜ ਕੋਈ ਦੱਸਣ ਦੀ। ਜੋ ਸਮਾਂ ਗੁਜ਼ਰਿਆ ਸਾਡੇ ਤੇ, ਨਹੀਂ ਉਮੀਦ ਸੀ ਬਚਣ ਦੀ। ਤੂੰ ਨਾਮ ਦਿੱਤਾ, ਇੱਜ਼ਤ ਦਿੱਤੀ,
ਦਿੱਤਾ ਇੱਜ਼ਤ ਦਿੱਤੀ,
ਤੂੰ ਨਾਮ ਦਿੱਤਾ, ਇੱਜ਼ਤ ਦਿੱਤੀ, ਸੋਚ ਠਰਦਾ ਹਿਰਦਾ ਏ। ਅੱਜ ਯਿਸੂ ਨਾਮ ਚ ਖੋਟਾ ਸਿੱਕਾ ਚੱਲਦਾ ਫਿਰਦਾ ਏ। ਹਾਏ, ਅੱਜ ਯਿਸੂ ਨਾਮ ਚ ਖੋਟਾ ਸਿੱਕਾ
ਚੱਲਦਾ ਫਿਰਦਾ ਏ।
ਹਾਏ, ਯਿਸੂ ਨਾਮ ਚ ਖੋਟਾ ਸਿੱਕਾ ਚੱਲਦਾ ਫਿਰਦਾ ਏ। ਹਾਲੇਲੂਇਆ। ਵਿਸਾਰ ਗਏ, ਦੁਰਕਾਰ ਗਏ, ਜੋ ਵੱਜੀਆਂ ਮਾਰਾਂ ਮਾਰ ਗਏ।
ਵਿਸਾਰ ਗਏ, ਦੁਰਕਾਰ ਗਏ, ਜੋ ਵੱਜੀਆਂ ਮਾਰਾਂ ਮਾਰ ਗਏ।
ਸਭ ਭੈਣ ਭਾਈ ਸਕਿਆਂ ਤਾਈਂ ਛੱਡ ਰੋਂਦਾ ਅੱਧ ਵਿਚਕਾਰ ਗਏ।
ਸਭ ਭੈਣ ਭਾਈ ਸਕਿਆਂ ਤਾਈਂ ਛੱਡ ਰੋਂਦਾ ਅੱਧ ਵਿਚਕਾਰ ਗਏ।
ਗੱਲ ਗੱਲ ਤੇ ਮੈਨੂੰ ਕਹਿੰਦੇ ਸੀ,
ਗੱਲ ਗੱਲ ਤੇ ਮੈਨੂੰ ਕਹਿੰਦੇ ਸੀ,
ਗੱਲ ਗੱਲ ਤੇ ਮੈਨੂੰ ਕਹਿੰਦੇ ਸੀ, ਦਰਦ ਬਣ ਗਿਆ ਸਿਰ ਦਾ ਏ। ਅੱਜ ਯਿਸੂ ਨਾਮ ਚ ਖੋਟਾ ਸਿੱਕਾ ਚੱਲਦਾ ਫਿਰਦਾ ਏ। ਹਾਏ, ਯਿਸੂ ਨਾਮ ਚ ਖੋਟਾ ਸਿੱਕਾ
ਚੱਲਦਾ ਫਿਰਦਾ ਏ।
ਹਾਏ, ਯਿਸੂ ਨਾਮ ਚ ਖੋਟਾ ਸਿੱਕਾ
ਚੱਲਦਾ ਫਿਰਦਾ ਏ।
ਦਿਲ ਜਾਣ ਗਿਆ, ਪਹਿਚਾਨ ਗਿਆ, ਕੌਣ Yeshu Masih ਹੁਣ ਜਾਣ ਲਿਆ।
ਦਿਲ ਜਾਣ ਗਿਆ, ਪਹਿਚਾਣ ਗਿਆ, ਕੌਣ Yeshu Masih ਹੁਣ ਜਾਣ ਗਿਆ।
ਮੁਕਤੀ ਦਾ ਮਾਰਗ ਮਿਲ ਗਿਆ ਏ, ਦਰ ਦਰ ਤੋਂ ਕੱਟਾ ਛਾਣ ਲਿਆ।
ਮੁਕਤੀ ਦਾ ਮਾਰਗ ਮਿਲ ਗਿਆ ਏ, ਦਰ ਦਰ ਤੋਂ ਕੱਟਾ ਛਾਣ ਲਿਆ।
ਯਿਸੂ ਨੇ ਬਾਂਹ ਹੁਣ ਫੜ ਲਈ ਏ,
ਯਿਸੂ ਨੇ ਬਾਂਹ ਹੁਣ ਫੜ ਲਈ ਏ,
ਯਿਸੂ ਨੇ ਬਾਂਹ ਹੁਣ ਫੜ ਲਈ ਏ, ਜਿਹਦਾ ਦਿਲ ਉਤਾਵਲਾ ਚਿਰਦਾ ਏ। ਅੱਜ ਯਿਸੂ ਨਾਮ ਚ ਖੋਟਾ ਸਿੱਕਾ ਚੱਲਦਾ ਫਿਰਦਾ ਏ। ਹਾਏ, ਯਿਸੂ
ਨਾਮ ਚ ਖੋਟਾ ਸਿੱਕਾ ਚੱਲਦਾ ਫਿਰਦਾ ਏ।
ਹਾਏ, ਯਿਸੂ ਨਾਮ ਚ ਖੋਟਾ ਸਿੱਕਾ ਚੱਲਦਾ ਫਿਰਦਾ ਏ। ਹਾਏ, ਯਿਸੂ ਨਾਮ ਚ ਖੋਟਾ ਸਿੱਕਾ ਚੱਲਦਾ ਫਿਰਦਾ ਏ। ਤਾਲੀ ਵਜਾ ਕੇ ਪ੍ਰਭੂ ਦੀ ਮਹਿਮਾ ਕਰੀਏ। ਇੱਕ ਵਾਰੀ ਆਪਣੇ ਹੱਥਾਂ ਨੂੰ ਉਠਾ ਕੇ ਬੋਲੀਏ ਪ੍ਰਭੂ Yeshu Masih ਦੀ। ਜਿਹੜੇ ਇੱਥੇ ਜ਼ੋਰ ਦੀ ਬੋਲੀਏ ਹਾਲੇਲੂਇਆ। ਹਾਲੇਲੂਇਆ। ਕਿੰਨੇ ਲੋਕਾਂ ਨੇ ਭਜਨ ਸੁਣਿਆ? ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ। ਬੇਉਮੀਦੀ ਵਿੱਚ ਵੀ ਉਮੀਦ ਪੈਦਾ ਕਰ ਦਿੰਦਾ ਖੁਦਾਵੰਦ Yeshu Masih. ਹਾਂ, ਮੇਰੇ ਜ਼ੁਲਮਾਂ ਤੇ ਦਿੱਤੀਆਂ ਫੇਰ ਕਲਮਾਂ। ਖੁਦਾ ਦੇ ਕਲਾਮ 'ਚ ਲਿਖਿਆ, ਤੇਰੇ ਪਾਪ ਲਹੂ ਵਾਂਗੂ ਭਾਵੇਂ ਲਾਲ ਹੋਣਗੇ, ਮੈਂ ਬਰਫ਼ ਵਾਂਗੂ ਧੋ ਕੇ ਚਿੱਟੇ ਕਰ ਦੇਵਾਂਗਾ। ਦੁਨੀਆ ਸਾਨੂੰ ਉਦੋਂ ਪਸੰਦ ਕਰਦੀ ਆ ਜਦੋਂ ਸਭ ਕੁਝ ਠੀਕ ਹੁੰਦਾ, ਪਰ ਪ੍ਰਭੂ Yeshu Masih ਨੇ ਕਿਹਾ ਜਦੋਂ ਤੂੰ ਪਾਪੀ ਹੀ ਸੀ, ਖੁਦਾ ਦਾ ਕਲਾਮ ਕਹਿੰਦਾ ਜਦੋਂ ਪਾਪੀ ਹੀ ਸੀ ਅਸੀਂ, ਪ੍ਰਭੂ Yeshu Masih ਉਸ ਟਾਈਮ ਸਾਡੇ ਲਈ ਸਲੀਬ ਦੇ ਉੱਤੇ ਕੁਰਬਾਨ ਹੋ ਗਿਆ। ਬੋਲੀਏ ਹਾਲੇਲੂਇਆ। ਮੇਰੇ ਜ਼ੁਲਮਾਂ ਤੇ ਦਿੱਤੀਆਂ ਫੇਰ ਕਲਮਾਂ, ਮੇਰੇ ਯਿਸੂ ਨੇ ਕਰਮ ਕਮਾਲ ਕੀਤੇ। ਮੇਰੇ ਜ਼ੁਲਮਾਂ ਤੇ ਦਿੱਤੀਆਂ ਫੇਰ ਕਲਮਾਂ, ਮੇਰੇ ਯਿਸੂ ਨੇ ਕਰਮ ਕਮਾਲ। ਇਸ਼ਕ ਆਪਣੇ ਦੇ ਵਿੱਚ ਹੋ, ਇਸ਼ਕ ਆਪਣੇ ਦੇ ਵਿੱਚ ਭਰਪੂਰ ਕਰਕੇ ਕਰਮ ਜੱਗ ਨਾਲੋਂ ਬੇਮਿਸਾਲ ਕੀਤਾ। ਕਰਕੇ ਇੱਕ ਨਜ਼ਰ ਯਾਰੋ ਕਰਮ ਵਾਲੀ, ਆ ਹੰਸ ਜਿਹਿਆਂ ਨੂੰ ਮਾਲੋ ਮਾਲ। ਕਰਕੇ ਇੱਕ ਨਜ਼ਰ ਯਾਰੋ ਕਰਮ ਵਾਲੀ ਹੈ, ਆ ਸਭ ਸੰਗਤਾਂ ਨੂੰ ਮਾਲੋ ਮਾਲ। ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ, ਸੁਣਦਾ ਦੁਆ। ਸੱਚੇ ਦਿਲ ਵਾਲਿਆਂ ਦੀ
ਯਿਸੂ ਸੁਣਦਾ ਦੁਆ,
ਸੁਣਦਾ ਦੁਆ। ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ, ਸੁਣਦਾ ਦੁਆ। ਜੋ ਰੋ ਰੋ ਕੇ ਕਰਦੇ ਦੁਆ, ਰੋ ਕੇ ਕਰਦੇ ਦੁਆ, ਯਿਸੂ ਸੁਣਦੇ ਦੁਆ। ਮਿਲ ਕੇ ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ, ਸੁਣਦਾ ਦੁਆ। ਸੱਚੇ ਦਿਲ ਵਾਲਿਆਂ ਦੀ
ਯਿਸੂ ਸੁਣਦਾ ਦੁਆ।
ਦੋ ਮਿੰਟ ਲਈ, ਦੋ ਮਿੰਟ ਲਈ ਮੇਰੇ ਨਾਲ ਆਪਣੇ ਪੈਰਾਂ ਤੇ ਖੜੇ ਹੋ ਜਾਈਏ, ਸਿਰਫ ਦੋ ਮਿੰਟ। ਸਭ ਜਣ, ਸਭ ਜਣ ਖੜੇ ਹੋ ਜਾਈਏ। ਸੱਚੇ ਦਿਲ ਵਾਲਿਆਂ ਦੀ
ਯਿਸੂ ਸੁਣਦਾ ਦੁਆ, ਦੁਆ।
ਸੁਣਦਾ ਸੱਚੇ ਦਿਲ ਵਾਲਿਆਂ ਦੀ
ਯਿਸੂ ਸੁਣਦਾ ਦੁਆ।
ਜੋ ਰੋ ਰੋ ਕੇ ਕਰਦੇ ਦੁਆ,
ਜੋ ਰੋ ਰੋ ਕੇ ਕਰਦੇ ਦੁਆ,
ਸੁਣਦੇ ਦੁਆ। ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ, ਸੁਣਦਾ ਦੁਆ। ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ।
ਹਾਲੇਲੂਇਆ। ਸਭ ਤਾੜੀ ਵਜਾਉਂਦੇ ਪ੍ਰਭੂ ਦੀ ਮਹਿਮਾ ਲਈ ਗਾਈਏ।
ਆਸ ਨਹੀਂ ਹੁੰਦੀ ਜਿੱਥੇ ਆਸ ਪੈਦਾ ਕਰਦਾ, ਛੱਡਦਾ ਨੀ ਬਾਂਹ ਜਿਹਦੀ ਬਾਂਹ ਯਿਸੂ ਫੜਦਾ, ਬਾਂਹ
ਛੱਡਦਾ ਨੀ ਬਾਂਹ ਬਾਂਹ ਯਿਸੂ ਫੜਦਾ,
ਓ ਬਾਂਹ ਯਿਸੂ ਫੜਦਾ, ਬਾਂਹ ਯਿਸੂ ਫੜਦਾ। ਆਸ ਨਹੀਂ ਹੁੰਦੀ ਜਿੱਥੇ ਆਸ ਪੈਦਾ ਕਰਦਾ, ਛੱਡਦਾ ਨੀ ਬਾਂਹ ਜਿਹਦੀ ਬਾਂਹ ਯਿਸੂ ਫੜਦਾ ਬਾਂਹ, ਯਿਸੂ
ਯਿਸੂ ਫੜਦਾ ਬਾਂਹ, ਯਿਸੂ ਫੜਦਾ।
ਯੂਸਫ ਵਰਗਿਆਂ ਨੂੰ,
ਯੂਸਫ ਵਰਗਿਆਂ ਨੂੰ
ਦਿੰਦਾ ਤਖਤ ਬਿਠਾ। ਸੱਚੇ ਦਿਲ ਆਪਣੇ ਹੱਥਾਂ ਨੂੰ ਉਠਾ ਕੇ ਤਾਲੀ ਵਜਾ ਕੇ।
ਵਾਲਿਆਂ। ਸੁਣਦਾ ਦੁਆ,
ਸੁਣਦਾ ਦੁਆ
ਸੱਚੇ ਦਿਲ ਵਾਲਿਆਂ ਦੀ, ਯਿਸੂ ਸੁਣਦਾ ਦੁਆ।
ਜੋ ਰੋ ਰੋ ਕੇ ਕਰਦੇ ਦੁਆ,
ਜੋ ਰੋ ਰੋ ਕੇ ਕਰਦੇ ਦੁਆ,
ਯਿਸੂ ਸੁਣਦੇ ਦੁਆ। ਮਿਲ ਕੇ।
ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ,
ਸੁਣਦੇ ਦੁਆ ਸੱਚੇ ਦਿਲ
ਵਾਲਿਆਂ ਦੀ, ਯਿਸੂ ਸੁਣਦਾ ਦੁਆ।
ਹਾਲੇਲੂਇਆ, ਮੈਂ ਰੂਹ ਚ ਮਮੂਰ ਹੋ ਗਿਆ।
ਹਾਲੇਲੂਇਆ, ਮੈਂ ਰੂਹ ਚ ਮਮੂਰ ਹੋ ਗਿਆ।
ਹਾਲੇਲੂਇਆ, ਮੈਂ ਰੂਹ ਚ ਮਮੂਰ ਹੋ ਗਿਆ।
ਹਾਲੇਲੂਇਆ, ਮੈਂ ਰੂਹ ਚ ਮਮੂਰ ਹੋ ਗਿਆ। ਹਾਲੇਲੂਇਆ, ਮੈਂ ਰੂਹ ਚ ਮਮੂਰ ਹੋ ਗਿਆ। ਹਾਲੇਲੂਇਆ, ਮੈਂ ਰੂਹ ਚ ਮਮੂਰ ਹੋ ਗਿਆ।
ਪਹਿਲਾਂ ਹੋਇਆ ਸੀ ਹਨੇਰਾ, ਹੁਣ ਨੂਰ ਹੋ ਗਿਆ।
ਪਹਿਲਾਂ ਹੋਇਆ ਸੀ ਹਨੇਰਾ, ਹੁਣ ਨੂਰ ਹੋ ਗਿਆ।
ਹਾਲੇਲੂਇਆ, ਹਾਲੇਲੂਇਆ, ਮਿਲ ਕੇ। ਹਾਲੇਲੂਇਆ, ਮੈਂ ਰੂਹ ਚ ਮਮੂਰ ਹੋ ਗਿਆ।
ਹਾਲੇਲੂਇਆ, ਮੈਂ ਰੂਹ ਚ ਮਮੂਰ ਹੋ ਗਿਆ। ਹਾਲੇਲੂਇਆ, ਮੈਂ ਰੂਹ ਚ ਮਮੂਰ ਹੋ ਗਿਆ।
ਹਾਲੇਲੂਇਆ, ਮੈਂ ਰੂਹ ਚ ਮਮੂਰ ਹੋ ਗਿਆ।